ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਅੱਜ ਤੁਹਾਨੂੰ ਇੱਕ ਬਹੁਤ ਹੀ ਵਧੀਆ ਤੇ ਯੂਨੀਕ ਜਾਣਕਾਰੀ ਦੇਣ ਲੱਗਾ ਜੀ ਪਸ਼ੂਆਂ ਦੇ ਰੱਖ ਰਖਾਵ ਵਾਸਤੇ। ਦੋਸਤੋ, ਨੰਬਰ ਇੱਕ ਕੀ ਅਗਰ ਬਰੀਡ ਆਪਾਂ ਕੋਈ ਵੀ ਰੱਖਣੀ ਹੈ, ਦੇਖੋ ਐਨੀਮਲ ਆਪਾਂ ਕੀ ਕਰਨਾ ਹੈ, ਘੱਟ ਰੱਖਣੇ ਨੇ ਤੇ ਚੰਗੇ ਦੁੱਧ ਵਾਲੇ ਰੱਖਣੇ ਨੇ। ਅਗਰ ਆਪਾਂ ਚਾਹੀਏ ਤਾਂ ਦਸ ਦਸ ਗਿਆਰਾਂ ਗਾਵਾਂ ਤੋਂ ਵੀ ਤਿੰਨ ਸੌ ਸਾਢੇ ਤਿੰਨ ਸੌ ਲੀਟਰ ਦੀ ਪ੍ਰੋਡਕਸ਼ਨ ਲੈ ਰਹੇ ਹਾਂ, ਲੈ ਸਕਦੇ ਹਾਂ ਤੇ ਅਸੀਂ ਲੈ ਰਹੇ ਹਾਂ। ਨੰਬਰ ਇੱਕ, ਤੁਹਾਡੇ ਕੋਲ ਜਗ੍ਹਾ ਤੀਹ ਪੈਂਤੀ ਐਨੀਮਲ ਦੀ ਹੋਣੀ ਚਾਹੀਦੀ ਹੈ ਤੇ ਡੰਗਰ ਵਿੱਚ ਵੀਕ ਹੋਣੇ ਚਾਹੀਦੇ ਨੇ। ਉਹਦੇ ਨਾਲ ਐਨੀਮਲ ਤੇ ਸਟ੍ਰੈਸ ਨਹੀਂ ਪੈਂਦਾ ਗਰਮੀ ਦੇ ਵਿੱਚ। ਤੇ ਯਾਰਡ ਤੁਹਾਡੇ ਬਹੁਤ ਖੁੱਲੇ ਹੋਣੇ ਚਾਹੀਦੇ ਨੇ, ਫਾਰਮ ਤੁਹਾਡੇ ਬਹੁਤ ਖੁੱਲੇ ਹੋਣੇ ਚਾਹੀਦੇ ਨੇ, ਰੁੱਖ ਲੱਗੇ ਹੋਣੇ ਚਾਹੀਦੇ ਨੇ, ਓਪਨ ਏਰੀਆ ਹੋਵੇ। ਹੁਣ ਆਹ ਦੇਖੋ ਸਾਡੇ ਕੋਲ ਆ ਓਪਨ ਏਰੀਆ ਹੈ, ਇੱਥੇ ਦੇਖੋ ਭੁੱਬਲ ਐਵੇਂ ਬਣੀ ਪਈ ਹੈ, ਘੱਟੋ ਘੱਟ ਛੇ ਛੇ ਇੰਚ ਗੋਹੇ ਦੀ ਬਣੀ ਪਈ ਹੈ ਮਲੀ। ਇਹ ਸੁੱਕੀ ਰਹਿਣੀ ਚਾਹੀਦੀ ਹੈ, ਜਦੋਂ ਗਿੱਲੀ ਰਹਿੰਦੀ ਹੈ ਉਦੋਂ ਕੰਮ ਖਰਾਬ ਕਰਦੀ ਹੈ, ਅਦਰਵਾਈਜ਼ ਸੁੱਕੀ ਰਹਿਣੀ ਚਾਹੀਦੀ ਹੈ। ਤੇ ਖੁੱਲੇ ਫਿਰਨ ਨੂੰ ਕਾਫੀ ਜਗ੍ਹਾ ਪਸ਼ੂਆਂ ਦੇ, ਇਹਦੇ ਨਾਲ ਵੀ ਡੰਗਰਾਂ ਦੇ ਵਿੱਚ ਪੈਰਾਂ ਦੀ ਸਮੱਸਿਆ ਘੱਟ ਆਉਂਦੀ ਹੈ। ਗੋਬਰ ਦੇ ਉੱਤੇ ਅਗਰ ਡੰਗਰ ਬਹਿੰਦਾ ਸੁੱਕੇ ਤੇ ਤਾਂ ਥਣਾਂ ਦੀ ਸਮੱਸਿਆ ਤਾਂ ਬਿਲਕੁਲ ਆਉਂਦੀ ਹੋਈ ਨਹੀਂ। ਸਾਡੀ ਬਰੀਡ 'ਚ ਤਾਂ ਖੈਰ ਆਉਂਦੀ ਹੋਈ ਨਹੀਂ, ਤੁਸੀਂ ਹੋਰਾਂ 'ਤੇ ਵੀ ਰੱਖੋਗੇ ਤਾਂ ਤਾਂ ਵੀ ਕੋਈ ਚੱਕਰ ਨਹੀਂ, ਆਉਂਦੀ ਨਹੀਂ ਇਹ ਸਮੱਸਿਆ। ਦੋਸਤੋ, ਜਿੰਨੇ ਆਪਣੇ ਵੱਡੇ ਫਾਰਮ ਹੋਣਗੇ, ਹੁਣ ਆਪਣੇ ਕੋਲ ਪਤਾ ਕੀ ਹੁੰਦਾ ਜੀ, ਫਾਰਮ ਹੁੰਦੇ ਆਪਣੇ ਕੋਲ ਪੰਜਾਹ ਸੱਠ ਗਾਵਾਂ ਦਾ, ਬਟ ਆਪਣੇ ਕੋਲ ਜਗ੍ਹਾ ਬਹੁਤ ਘੱਟ ਹੁੰਦੀ ਹੈ। ਅਗਰ ਪੰਜਾਹ ਸੱਠ ਗਾਵਾਂ ਦਾ ਫਾਰਮ ਬਣਾਉਣਾ ਤਾਂ ਮੇਰੇ ਹਿਸਾਬ ਨਾਲ ਅੱਧਾ ਕਿੱਲਾ ਜਗ੍ਹਾ ਹੋਣੀ ਚਾਹੀਦੀ ਹੈ, ਜੇ ਤੀਹ ਤੋਂ ਉੱਪਰ ਵੀ ਕਰਨਾ। ਉਹਦੇ ਵਿੱਚ ਆਪਾਂ ਲੇਬਰ ਦੇ ਖਰਚੇ ਨੂੰ ਬਹੁਤ ਘਟਾ ਸਕਦੇ ਹਾਂ। ਗੋਬਰ ਚੱਕਣ ਦੀ ਲੋੜ ਨਹੀਂ ਪੈਣੀ ਓਪਨ ਏਰੀਏ ਤੋਂ ਸਾਲ ਸਾਲ। ਡੰਗਰ ਤੰਦਰੁਸਤ ਰਹਿਣਗੇ, ਫਿਰਦੇ ਤੁਰਦੇ ਰਹਿਣਗੇ। ਡੰਗਰ ਨੂੰ ਥੋੜਾ ਲੰਬਾ ਤੋਰਾ ਰੱਖੋ। ਇਹ ਕੰਮ ਹੁਣ ਛੋਟੇ ਕਈ ਫਾਰਮਾਂ 'ਚ ਆ ਗਿਆ, ਇੱਥੇ ਖੁਰਲੀ ਨਾਲ ਪੱਠੇ ਨੇ, ਇੱਥੇ ਹੀ ਨਾਲ ਪਾਣੀ, ਉੱਥੇ ਹੀ ਪੀ ਲਿਆ, ਉੱਥੇ ਹੀ ਖਾ ਲਿਆ, ਉੱਥੇ ਹੀ ਗੋਬਰ ਕਰ ਲਿਆ, ਡੰਗਰ ਫਿਰਦਾ ਤੁਰਦਾ ਨਹੀਂ। ਜਿੰਨਾ ਡੰਗਰ ਦਾ ਫੇਰਾ ਤੋਰਾ ਹੋਊਗਾ, ਜਿੰਨਾ ਆਪਣਾ ਯਾਰਡ ਵੱਡਾ ਹੋਊਗਾ, ਉਨੇ ਆਪਣੇ ਖਰਚੇ ਘਟਣਗੇ। ਦੇਖੋ, ਗੋਬਰ ਚੱਕਣਾ ਨਹੀਂ ਪੈਣਾ ਅਗਰ ਲੰਬਾ ਹੈ। ਜੇ ਇੱਕ ਦੋ ਦਿਨ ਲੇਬਰ, ਦੋ ਚਾਰ ਦਿਨ ਲੇਬਰ ਨਹੀਂ ਵੀ ਆਉਂਦੀ ਤਾਂ ਵੀ ਸਾਫ਼ ਸਫਾਈ ਦਾ ਕੰਮ ਚੱਲ ਜਾਂਦਾ ਲੰਬੇ ਦੇ ਵਿੱਚ। ਜੇ ਛੋਟਾ ਹੋਊਗਾ ਤਾਂ ਕਿਚੜ ਕਿਚੜ ਰਹੂਗੀ। ਹੁਣ ਸਾਡੇ ਆ ਦੇਖੋ ਕਿੰਨੀ ਜਗ੍ਹਾ ਬਾਹਰ ਓਪਨ ਏਰੀਆ ਹੈ, ਕਿੰਨਾ ਆ ਸਾਰਾ ਅੰਦਰ ਸਾਫ਼ ਸਫਾਈ ਹੋ ਰਹੀ ਹੈ, ਦੇਖੋ ਬਿਲਕੁਲ ਕਲੀਨ ਕਰਤਾ ਤੇ ਬਿਲਕੁਲ ਸਾਡੇ ਡੰਗਰ ਸਮੂਥ ਰਹਿੰਦੇ ਨੇ। ਇੱਥੇ ਸਾਡੇ ਕੋਲ ਫਾਰਮ ਦੇ ਵਿੱਚ ਸ਼ੈੱਡ ਸਾਡੇ ਕੋਲ ਹੈਗਾ ਜੀ ਪੱਚੀ ਕੁ ਐਨੀਮਲ ਦਾ, ਤੇ ਪੱਚੀ ਕੁ ਐਨੀਮਲ ਸਾਡੇ ਪੂਰੇ ਨੇ। ਓਪਨ ਏਰੀਆ ਸਾਡੇ ਕੋਲ ਕਾਫੀ ਜ਼ਿਆਦਾ ਹੈ। ਇਨ ਫਿਊਚਰ ਅਸੀਂ ਪਲਾਨ ਕਰ ਰਹੇ ਹਾਂ ਕਿ ਇਸ ਜਗ੍ਹਾ ਦੇ ਵਿੱਚ ਅਸੀਂ ਨਵਾਂ ਸ਼ੈੱਡ ਪਾਵਾਂਗੇ ਤੇ ਓਪਨ ਏਰੀਆ ਅਸੀਂ ਉਧਰੋਂ ਹੋਰ ਥੋੜਾ ਨਾਲ ਲੰਬਾ ਕਰ ਲਾਂਗੇ। ਇਹਦੇ ਨਾਲ ਤੁਹਾਡੇ ਐਨੀਮਲ ਦੀ ਗਰੋਥ ਵੀ ਰਹਿੰਦੀ ਹੈ, ਐਕਸਰਸਾਈਜ਼ ਵੀ ਹੁੰਦੀ ਰਹਿੰਦੀ ਹੈ। ਜਿੰਨੇ ਆਪਾਂ ਵੱਡੇ ਯਾਰਡ ਰੱਖਾਂਗੇ ਉਨੇ ਆਪਣਾ ਫਾਇਦਾ ਹੋਊਗਾ। ਤੁਸੀਂ ਫੋਰਨ ਦੇ ਵਿੱਚ ਦੇਖ ਲਿਓ, ਐਨੀਮਲਾਂ ਦੇ ਵੱਡੇ ਵੱਡੇ ਯਾਰਡ ਹੁੰਦੇ ਨੇ, ਉਹ ਬਹੁਤ ਦੂਰ ਦੂਰ ਤੱਕ ਐਨੀਮਲ ਫਿਰਦੇ ਨੇ, ਚਰਾਂਦਾ ਵੀ ਰੱਖੀਆਂ ਹੁੰਦੀਆਂ ਨੇ। ਤੇ ਦੂਜੀ ਗੱਲ ਇਹ ਆ ਕਿ ਆਪਾਂ ਸਾਈਲੇਜ ਤੇ ਕਰ ਦਈਏ ਪੰਜ ਸੱਤ ਦਿਨ ਔਖੇ ਹੁੰਦੇ ਨੇ, ਮੁੜ ਕੇ ਸਾਰਾ ਸਾਲ ਸੌਖਾ ਲੰਘਦਾ। ਲੇਬਰ ਰੱਖਣ ਦੀ ਵੀ ਲੋੜ ਨਹੀਂ, ਦਸ ਪੰਦਰਾਂ ਡੰਗਰਾਂ ਨੂੰ ਬੰਦਾ ਆਪ ਹੀ ਸੰਭਾਲ ਸਕਦਾ। ਸਵੇਰੇ ਦੋ ਘੰਟੇ ਸਵੇਰੇ ਕੰਮ ਕਰੋ, ਸਾਰੇ ਦਿਨ ਦੀ ਟੈਨਸ਼ਨ ਫਰੀ। ਉਹ ਤਾਂ ਹੋਊਗਾ ਬਟ ਜੇ ਤੁਸੀਂ ਆਪਣਾ ਸਿਸਟਮ ਖੁੱਲ੍ਹਾ ਡੁੱਲ੍ਹਾ ਰੱਖੋਗੇ। ਤੇ ਉਸ ਤੋਂ ਬਾਅਦ ਅਗਰ ਤੁਸੀਂ ਗ੍ਰੀਨ ਤੇ ਵੀ ਕਰਨਾ ਤਾਂ ਮੱਖਣ ਘਾਹ ਦੇ ਬਰਸੀਨ ਤੇ ਕਰ ਦਿਓ, ਉਹ ਸਬੂਤਾ ਉਹਦੇ ਵਿੱਚ ਕੁਤਰਿਆ ਨਾ ਜਾਵੇ। ਕੁਤਰਨ ਤੇ ਵੀ ਖਰਚਾ ਵੱਧਦਾ, ਬਿਜਲੀ ਦਾ ਖਰਚਾ ਵੱਧਦਾ, ਪਸ਼ੂ ਦੀ ਪਸ਼ੂ ਫਿਰ ਮੋਕ ਮਾਰਦੇ ਨੇ। ਅਗਰ ਪਸ਼ੂ ਮੋਟਾ ਪੱਠਾ ਖਾਣਗੇ ਤਾਂ ਪਸ਼ੂ ਮੋਕ ਨਹੀਂ ਮਾਰਦੇ, ਜੁਗਾਲੀ ਵੀ ਸਹੀ ਰਹੂਗੀ, ਤੂੜੀ ਵੀ ਮੋਟੀ, ਤੂੜੀ ਵੀ ਬਰੀਕ ਨਾ ਹੋਵੇ। ਇੱਦਾਂ ਇੱਦਾਂ ਦੀ ਆਪਾਂ ਨਿੱਕੀਆਂ ਨਿੱਕੀਆਂ ਅਗਰ ਬਰੀਕੀਆਂ ਲੈ ਕੇ ਚੱਲਾਂਗੇ। ਰੁੱਖ ਦੇਖੋ, ਘੱਟੋ ਘੱਟ ਅਗਰ ਅੱਧੇ ਕਿੱਲੇ 'ਚ ਆਪਾਂ ਫਾਰਮ ਬਣਾਉਂਦੇ ਹਾਂ ਤੀਹ ਡੰਗਰਾਂ ਦਾ, ਸ਼ੈੱਡ ਦੇ ਉੱਤੇ ਕਿੰਨਾ ਖਰਚਾ ਲਾ ਦਿੰਦੇ ਹਾਂ ਆਪਾਂ। ਇੱਕ ਕਨਾਲ ਉਸ ਪਾਸੇ, ਅੱਧੀ ਕਨਾਲ ਉਸ ਪਾਸੇ, ਅੱਧੀ ਕਨਾਲ ਉਸ ਪਾਸੇ, ਵੀਹ ਤੀਹ ਫੁੱਟ ਜਗ੍ਹਾ ਹੀ ਲਾ ਲਓ ਚੌੜੀ, ਘੱਟੋ ਘੱਟ ਨਿੰਮਾਂ ਨੂੰਮਾਂ ਬਗੈਣਾ ਬਗੂਣਾ ਲੱਗੀਆਂ ਹੋਣ, ਛਾਂ ਹੋਵੇ ਪੂਰੀ, ਡੰਗਰਾਂ ਨੂੰ ਪੱਖੇ ਪੁੱਖਿਆਂ ਦੀ ਲੋੜ ਹੀ ਨਹੀਂ ਪੈਂਦੀ। ਅਗਰ ਆਹ ਨਿੱਕੇ ਨਿੱਕੇ ਪੁਆਇੰਟ ਆਪਾਂ ਲੈ ਕੇ ਮੰਨ ਕੇ ਚੱਲਾਂਗੇ ਨਾ, ਤੇ ਬਹੁਤ ਵਧੀਆ ਫਾਇਦਾ ਹੋਊਗਾ। ਤੇ ਦੇਖੋ ਜੀ, ਸਾਡਾ ਕੰਮ ਸਿਰਫ ਤੁਹਾਨੂੰ ਜਾਣਕਾਰੀ ਦੇਣਾ ਹੈ। ਅਸੀਂ ਇਸ ਬਰੀਡ ਨੂੰ ਤਿਆਰ ਕਰ ਰਹੇ ਹਾਂ, ਲੱਗੇ ਹੋਏ ਹਾਂ ਜੋਰਾਂ ਸ਼ੋਰਾਂ ਤੇ, ਤੇ ਅਸੀਂ ਚਾਹੁੰਦੇ ਹਾਂ ਕਿ ਹਰੇਕ ਫਾਰਮ ਵਿੱਚ, ਪੰਜਾਬ ਦੇ ਹਰੇਕ ਘਰ ਦੇ ਵਿੱਚ ਇਹ ਬਰੀਡ ਹੋਵੇ। ਸਾਡਾ ਕੰਮ ਸਿਰਫ ਇਸ ਬਰੀਡ ਨੂੰ ਤਿਆਰ ਕਰਕੇ ਲੋਕਾਂ ਦੀ ਸੇਵਾ, ਲੋਕਾਂ ਨੂੰ ਇੱਕ ਚੰਗੀ ਰਾਹ ਤੇ ਲੈ ਕੇ ਜਾਣਾ। ਦੇਖੋ, ਹੁਣ ਅਸੀਂ ਬਾਹਰਲੀਆਂ ਵੀ ਕੰਪਨੀਆਂ ਨਾਲ ਰਾਬਤਾ ਕਰ ਰਹੇ ਹਾਂ। ਵਰਲਡ ਵਾਈਡ ਸ਼ਹਿਰ ਤੋਂ ਅਸੀਂ ਡਿਮਾਂਡ ਕਰਕੇ ਹਰ ਵਾਰ ਰੈੱਡ ਐਂਡ ਵਾਈਟ ਬੁੱਲਾਂ ਦੇ ਸੀਮਨ ਜਿਹੜੇ ਆ ਮੰਗਾ ਰਹੇ ਹਾਂ। ਲੋਕਾਂ ਦੇ ਵਹਿਮ ਨੇ, ਸਭ ਲੋਕਾਂ ਦੇ ਇਹੀ ਵਹਿਮ ਨੇ ਕਿ ਉਹ ਹੋਰ ਹੈ। Red and white Ayrshire he breed ਹੈ। ਕਿਤੇ ਇਹਨੂੰ ਰੈੱਡ ਹੋਲਿਸਟਿਨ ਕਿਹਾ ਜਾਂਦਾ, ਕਿਤੇ ਇਸ ਨੂੰ ਡੱਚ ਕਿਹਾ ਜਾਂਦਾ, ਕਿਤੇ ਇਸ ਨੂੰ ਰੈੱਡ ਐਂਡ ਵਾਈਟ ਕਿਹਾ ਜਾਂਦਾ। ਆਇਰਸ਼ਾਇਰ ਬਰੀਡ ਦਾ ਸੀਮਨ ਆਇਰਸ਼ਾਇਰ ਮਾਰਕੇ ਨਾਲ ਕਦੀ ਵੀ ਇੰਡੀਆ 'ਚ ਨਹੀਂ ਆਉਣਾ, ਕਿਉਂਕਿ ਉਹਦੀ ਐਨਓਸੀ ਕਿਸੇ ਦੇਸ਼ ਨੂੰ ਨਹੀਂ ਮਿਲਦੀ।